ਕਿ ਸ਼੍ਰੋਮਣੀ akalidal ਦੇ ਉੱਤੇ ਜੱਟ ਸਿੱਖਾਂ ਦਾ ਕਬਜ਼ਾ ਹੈ? ਇਹ ਮਾਮਲਾ ਬੜੀ ਦੇਰ ਤੋਂ ਚੱਲਦਾ ਆ ਰਿਹਾ, ਬੜੀ ਦੇਰ ਤੋਂ ਇਸ ਬਾਰੇ ਚਰਚਾ ਚੱਲਦੀ ਆ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ akalidal ਦੇ ਉੱਤੇ ਜੱਟ ਸਿੱਖਾਂ ਦਾ ਪੂਰਾ ਕਬਜ਼ਾ ਹੋਇਆ ਪਿਆ, ਕਿ ਇਸ ਪੋਲੀਟੀਕਲ ਸੰਸਥਾ ਦੇ ਜਾਂ ਫਿਰ ਧਾਰਮਿਕ ਸੰਸਥਾ ਦੀ ਗੱਲ ਵੀ ਕਰੀਏ ਜੇ ਨਾਲ ਨਾਲ, ਤੇ ਉਸ ਉੱਤੇ ਕਹਿੰਦੇ ਕਿ ਕੋਈ ਗੈਰ ਜੱਟ ਸਿੱਖ ਕਾਬਜ਼ ਨਹੀਂ ਹੋ ਸਕਦਾ ਜਾਂ ਫਿਰ ਉਹਦੀ ਪ੍ਰਧਾਨਗੀ ਜਿਹੜੀ ਆ ਉਹ ਐਕਸੈਪਟ ਨਹੀਂ ਕੀਤੀ ਜਾ ਸਕਦੀ। ਇਹ ਇਲਜ਼ਾਮ ਹੁਣ ਤੱਕ ਬੜੀ ਬੜੇ ਚਿਰ ਦੇ ਲੱਗਦੇ ਰਹੇ ਨੇ ਔਰ ਇਹਨਾਂ ਇਲਜ਼ਾਮਾਂ ਨੂੰ ਇੱਕ ਹੋਰ ਸਿੱਖ ਆਗੂ ਨੇ ਅਗਾਂਹ ਟੋਰਿਆ। ਪਰਮਜੀਤ ਸਰਨਾ ਨੇ ਇਸ ਮਾਮਲੇ ਸੰਬੰਧੀ ਕੁਝ ਬਿਆਨ ਜਾਰੀ ਕੀਤੇ ਨੇ। ਜਦੋਂ ਪੁੱਛਿਆ ਗਿਆ ਕਿ akalidal ਦਾ ਪ੍ਰਧਾਨ ਕੌਣ ਹੋਣਾ ਚਾਹੀਦਾ ਹੈ, akalidal ਦਾ ਅਗਲਾ ਪ੍ਰਧਾਨ ਕੌਣ ਹੋ ਸਕਦਾ ਹੈ, ਹਾਲਾਂਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਲਾਇਆ ਹੋਇਆ, ਪਰ ਅਜੇ ਵੀ ਇਹ ਚਰਚਾ ਬਰਕਰਾਰ ਹੈ ਕਿ akalidal ਦਾ ਪ੍ਰਧਾਨ ਕੌਣ ਹੋਣਾ ਚਾਹੀਦਾ ਹੈ, ਕਿਹਨੂੰ ਲਗਾਇਆ ਜਾ ਸਕਦਾ ਹੈ। ਪਰਮਜੀਤ ਸਰਨਾ ਵੀ ਇਹੀ ਸਵਾਲ ਪੁੱਛਦੇ ਨਜ਼ਰ ਆਉਂਦੇ ਨੇ, ਪਰ ਜਦੋਂ ਪੱਤਰਕਾਰ ਕਹਿੰਦਾ ਕਿ ਤੁਸੀਂ ਵੀ ਬਣ ਸਕਦੇ ਹੋ, ਤਾਂ ਪਰਮਜੀਤ ਸਰਨਾ ਕਹਿੰਦੇ ਕਿ ਮੈਂ ਇੱਕ ਭਾਪਾ ਸਿੱਖ ਹਾਂ, ਮੈਂ ਜੱਟ ਸਿੱਖ ਨਹੀਂ ਹਾਂ, ਜਿਸ ਕਰਕੇ ਮੈਂ ਪ੍ਰਧਾਨ ਨਹੀਂ ਬਣ ਸਕਦਾ। ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਹਾਸੇ ਦਾ ਕਾਰਨ ਤਾਂ ਜ਼ਰੂਰ ਬਣੀ, ਪਰ ਇਸ ਸਟੇਟਮੈਂਟ ਦੇ ਵਿੱਚ ਜਿੰਨਾ ਵਜ਼ਨ ਹੈ ਉਹ ਇੱਕ ਸਿਆਸੀ ਚਿੰਤਕ ਸਮਝ ਸਕਦਾ ਆ, ਖਾਸ ਕਰਕੇ ਜਿਹੜਾ ਪੰਥ ਦੇ ਨਾਲ ਵੀ ਤਾਲੁਕ ਰੱਖਦਾ, ਉਹ ਇਸ ਮਾਮਲੇ ਦੀ, ਇਸ ਬਿਆਨ ਦੀ ਗਹਿਰਾਈ ਜਿਹੜੀ ਹੈ ਉਹ ਬਖੂਬੀ ਸਮਝ ਸਕਦਾ। ਪਰ ਪਰਮਜੀਤ ਸਿੰਘ ਸਰਨਾ ਜਿਹੜੇ ਨੇ ਉਹ ਖੁੱਲ੍ਹ ਕੇ ਬੋਲੇ ਬੋਲਦੇ ਵੀ ਨਜ਼ਰ ਆਉਂਦੇ ਨੇ, ਪਰ ਇਸ ਵਾਰ ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਇਲਜ਼ਾਮ ਡਾਇਰੈਕਟਲੀ ਕਹੀਏ ਜਾਂ ਇਨਡਾਇਰੈਕਟਲੀ ਕਹੀਏ ਲਗਾ ਦਿੱਤਾ। ਖੈਰ, akalidal ਦੀ ਪ੍ਰਧਾਨਗੀ ਕਿਹਨੂੰ ਮਿਲਦੀ ਹੈ, ਕਿਹਨੂੰ ਨਹੀਂ ਮਿਲਦੀ, ਇਹ ਭਵਿੱਖ ਦਾ ਇਸ਼ੂ ਹੈ ਜਾਂ ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਕਹਿੰਦਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਫੈਸਲੇ ਸੁਣਾਉਣ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਹਦੇ ਦਰਮਿਆਨ ਹੋਰ ਕਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਉਹ ਮਾਇਨੇ ਰੱਖਦੇ ਨੇ। ਪਰਮਜੀਤ ਸਿੰਘ ਸਰਨਾ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਿਆਨ ਹੈ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਜੇ ਪ੍ਰਧਾਨ ਬਚੇਗਾ, akalidal ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ akalidal ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ, ਦੱਸੋ? ਢੀਂਡਸਾ ਬਣੇਗਾ?
ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਹੋ, ਐਡੀ ਕਿਹੜੀ ਗੱਲ ਆ।
ਮੈਂ ਭਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਦੋ ਪ੍ਰਧਾਨ ਤੁਸੀਂ ਰਹੇ ਹੋ।
ਬਸ ਗੱਲ ਗੱਲ ਖਤਮ। ਤੁਸੀਂ ਕੋਈ ਸਿੰਘ ਸਭਾ ਲੈ ਲਓ, ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ। ਇਸ ਵਾਸਤੇ ਜੀਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਰਾ ਖਾਂਦਾ? ਮੈਂ ਦਿੱਲੀ ਹਾਂ, ਪੰਜ ਸੌ ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂਗਾ? ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ
ਪੰਥ ਲਈ ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ ਇੰਨੀ?
ਪੰਥ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ।
ਇਕਬਾਲ ਸਿੰਘ ਲਾਲਪੁਰਾ ਹੋਣਾ ਵੱਲੋਂ
ਲਾਲਪੁਰਾ ਸਾਹਿਬ ਨੇ ਇੱਕ ਬਿਆਨ ਜਿਹੜਾ ਜਾਰੀ ਕੀਤਾ, ਉਹ ਤੇ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ।
ਲਾਲਪੁਰਾ ਸਾਹਿਬ ਨੇ ਦੇਖੋ, ਏਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਹੈ, ਬਜ਼ਰ ਬਜ਼ਰ ਕੁਰੈਤ ਕੀਤੀ ਹੈ।
ਸਾਹਮਣੇ
ਮੇਰਾ ਉਹ ਬਹੁਤ ਮਿੱਤਰ ਰਿਹਾ, ਮੈਂ ਉਸ ਨੂੰ ਕਿਹਾ ਵੀ ਤੂੰ ਸਿੱਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਨੇ, ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ, ਮੇਰੇ ਮੂੰਹੋਂ ਗੱਲ ਨਿਕਲ ਗਈ ਹੈ, ਮੈਂ ਅੱਗੋਂ ਤੋਂ ਬੋਲਣਾ ਹੀ ਨਹੀਂ ਹੈ।
ਗੁਰੂ ਇਤਿਹਾਸ ਦੇ ਨਾਲ ਗੱਲ ਹੀ ਨਹੀਂ ਕਰਨੀ।
ਹਾਂ, ਬਾਕੀ ਜੇ ਕਿਸੇ ਨੇ ਕਰਨਾ ਕਰੇ ਕਹਾ ਤਾਂ ਹੁਣ ਚਲੋ ਕੋਈ ਗੱਲ ਨਹੀਂ।
ਤੁਹਾਡੀ ਦਾਅਵੇਦਾਰੀ ਤਾਂ ਨਹੀਂ ਹੈ akalidal ਦਾ ਪ੍ਰਧਾਨ ਬਣਨ ਦੀ।
ਹਾਂਜੀ ਹਾਂਜੀ,
ਜੇ ਅਕਾਲ ਤਖਤ ਸਾਹਿਬ ਸੰਭਾਲੋਗੇ ਸੇਵਾ?
ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ। ਦੋ ਗੱਲਾਂ ਕਰਕੇ, ਨਾ ਜੋਗ੍ਰਾਫਿਕਲੀ ਨਾ ਉਹਦਾ ਨਾਂ ਕੀ ਹੈ, ਅਹ, ਦਿੱਲੀ ਦਾ ਸ਼ਹਿਰੀ ਸੀ ਕੌਣ ਬਤੇ, ਮੈਂ ਪੂਰਾ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਦਾ।
ਤੁਹਾਡੀ ਤੁਹਾਡੀ ਵੋਟ ਕਿਹਨੂੰ ਰਹੇਗੀ ਜੀ ਪ੍ਰਧਾਨਗੀ ਲਈ?
ਹੈਂ,
ਤੁਹਾਡੀ ਵੋਟ ਕਿਹਨੂੰ ਰਹੇਗੀ? ਤੁਹਾਡੀ ਪਹਿਲੀ ਪਸੰਦ ਕਿਹੜੀ ਰਹੇਗੀ?
ਮੈਂ ਹਮੇਸ਼ਾ ਇੱਕ ਗੱਲ ਸੁਣ ਲੈ, ਪੱਕੀ ਸੁਣ ਲੈ, ਮੈਂ ਮਰਨ ਤੱਕ ਤੱਕ ਸੁਖਬੀਰ ਸਿੰਘ ਬਾਦਲ ਨਾਲ ਹਾਂ।
ਹਾਂਜੀ।